ਇੱਕ ਮੇਲਾ ਸ਼ੁਰੂ ਹੋਇਆ ਹੈ, ਜਿਸ ਮੇਲੇ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਬਹੁਤ ਤਰ੍ਹਾਂ ਦੇ ਝੂਲੇ ਲੱਗੇ ਹੋਏ ਨੇ, ਬਹੁਤ ਤਰ੍ਹਾਂ ਦੇ ਸਟਾਲਸ ਲੱਗੇ ਹੋਏ ਨੇ।
हर चीज़, पहले तो वो जो नाइगेरिया फॉल्स बनाए हुए थे, उसके बाद यहाँ पे झूले बहुत ज़्यादा हैं और बहुत ज़्यादा एंटरटेनिंग झूले हैं।
कैसा लग रहा है यहाँ?
बहुत मज़ा आया। हमने आज पहली बार अमरनाथ की यात्रा देखी। वैसे तो हम गए नहीं, पर यहाँ पे देख के हमें बहुत मज़ा आया और रात में हम पहली बार मेला देखने आए तो हमें और भी बहुत अच्छा लग रहा है।
ਇੱਥੇ ਮਿਰਮੇਡ ਜੋ ਕਿ ਜਲ ਪਰੀਆਂ, ਜਿਸ ਨੂੰ ਦੇਖਣ ਲਈ ਪੂਰੇ ਲੁਧਿਆਣਾ ਵਾਸੀ ਹੀ ਇੱਥੇ ਆ ਰਹੇ ਨੇ। ਕਿਸ ਤਰ੍ਹਾਂ ਦਾ ਲੱਗ ਰਿਹਾ ਇੱਥੇ ਬੱਚਿਆਂ ਦੇ ਨਾਲ ਆ ਕੇ?
ਸਰ, ਬਹੁਤ ਅੱਛਾ ਲੱਗ ਰਿਹਾ। ਇੱਕ ਤਾਂ ਸੈਟਰਡੇ ਦਾ ਦਿਨ ਆ, ਬੱਚਿਆਂ ਨੂੰ ਟਾਈਮ ਦੇਣਾ, ਫੈਮਿਲੀ ਨਾਲ ਸਪੈਂਡ ਕਰਨਾ, ਬਹੁਤ ਅੱਛੀ ਜਗ੍ਹਾ।
ਮੈਂ ਤਾਂ ਇਹ ਕਹਿਣਾ ਵੀ ਇਹ ਬਹੁਤ ਵਧੀਆ ਜੀ। ਪਹਿਲਾਂ ਮੈਂ ਇਹਨਾਂ ਨੂੰ ਲੈ ਕੇ ਆਉਂਦਾ ਹੁੰਦਾ ਸੀ ਤੇ ਹੁਣ ਇਹ ਗਾਹਾਂ ਜ਼ਿੰਮੇਵਾਰੀਆਂ ਨਿਭਾ ਰਹੇ ਨੇ। ਇਹਨਾਂ ਨਾਲ ਆ ਕੇ ਬੜੀ ਖੁਸ਼ੀ ਹੈ। ਇਹ ਤਾਂ ਹੈ ਹੀ ਬਹੁਤ ਵਧੀਆ, ਬਹੁਤ ਵਧੀਆ।
ਸਤਿ ਸ਼੍ਰੀ ਅਕਾਲ ਜੀ, ਮੈਂ ਬੀ ਮਨਜੀਤ, ਤੁਸੀਂ ਦੇਖ ਰਹੇ ਹੋ DailyLudhiana News। ਜਿਸ ਤਰ੍ਹਾਂ ਕਿ ਫੈਸਟੀਵਲ ਦੇ ਦਿਨ ਸ਼ੁਰੂ ਹੋ ਚੁੱਕੇ ਨੇ, ਲੁਧਿਆਣੇ ਦੁਰਗਾ ਮਾਤਾ ਮੰਦਿਰ ਦੇ ਸਾਹਮਣੇ ਇੱਕ ਮੇਲਾ ਸ਼ੁਰੂ ਹੋਇਆ ਹੈ, ਜਿਸ ਮੇਲੇ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਬਹੁਤ ਤਰ੍ਹਾਂ ਦੇ ਝੂਲੇ ਲੱਗੇ ਹੋਏ ਨੇ, ਬਹੁਤ ਤਰ੍ਹਾਂ ਦੇ ਸਟਾਲਸ ਲੱਗੇ ਹੋਏ ਨੇ। ਇੱਥੇ ਦਾ ਸਪੈਸ਼ਲ ਇੱਕ ਅਟਰੈਕਸ਼ਨ ਦਾ ਕਾਰਨ ਇਹ ਵੀ ਆ, ਇੱਥੇ ਮਿਰਮੇਡ ਜੋ ਕਿ ਜਲ ਪਰੀਆਂ, ਜਿਸ ਨੂੰ ਦੇਖਣ ਲਈ ਪੂਰੇ ਲੁਧਿਆਣਾ ਵਾਸੀ ਹੀ ਇੱਥੇ ਆ ਰਹੇ ਨੇ। ਆਓ ਵੇਖਦੇ ਹਾਂ ਇਸ ਮੇਲੇ ਦੀਆਂ ਕੁਝ ਹਾਈਲਾਈਟਸ। कैसा लग रहा है यहाँ?
बहुत मज़ा आया। हमने आज पहली बार अमरनाथ की यात्रा देखी। वैसे तो हम गए नहीं, पर यहाँ पे देख के हमें बहुत मज़ा आया और रात में हम पहली बार मेला देखने आए तो हमें और भी बहुत अच्छा लग रहा है।
यहाँ पे स्पेशल कौन सी चीज़ है?
यहाँ पे तो सभी चीज़ें अच्छी है। वैसे लुधियाना में मेले सबसे ज़्यादा लगते हैं, तो यही ज़्यादा स्पेशल है। शाम के टाइम में आप देखोगे। बाकी यहाँ पे खाने की चीज़ें भी बहुत अच्छी हैं, आप वो भी ट्राई कर सकते हो। बस।
आप क्या कहना चाहोगे?
हाँ जी, बहुत अच्छा मेला है। हमेशा लुधियाना में बेस्ट टाइम बेस्ट मेला लगता है। अमरनाथ की यात्रा आज तक हमने कभी नहीं की, बट यहाँ पे आके वो विश भी पूरी हो गई। मतलब बहुत अच्छा लगा हमें यहाँ पे आके।
ਅੱਜ ਤੁਸੀਂ ਦੁਸਹਿਰਾ ਮਨਾਉਣ ਦੇ ਲਈ ਇੱਥੇ ਆਏ ਹੋ, ਕਿਸ ਤਰ੍ਹਾਂ ਦਾ ਲੱਗ ਰਿਹਾ ਤੁਹਾਨੂੰ?
बहुत अच्छा। ये बहुत ज़्यादा इंटरेस्टिंग है और ये हर साल होना ही चाहिए।
तो यहाँ पे आप क्या क्या जो आपको अच्छा लगा है?
हर चीज़, पहले तो वो जो नाइगेरिया फॉल्स बनाए हुए थे, उसके बाद यहाँ पे झूले बहुत ज़्यादा हैं और बहुत ज़्यादा एंटरटेनिंग झूले हैं।
आपने कौन सा झूला लिया था?
मैंने एक तो ये वाला लिया था और एक उससे पहले वाला लिया था वो।
तो अच्छा एंजॉय कर रहे हो?
हाँ जी।
किसके साथ आए हो?
अपने पापा के साथ, दादू के साथ, मम्मा और भाई के साथ।
ਬਹੁਤ ਵਧੀਆ ਲੱਗ ਰਿਹਾ ਅੰਕਲ ਜੀ, ਮਤਲਬ ਕਿ ਦੇਖੋ ਕਿੰਨੀ ਸਾਰੀ ਹਰਿਆਲੀ ਹੈ ਜੀ ਤੇ ਬਹੁਤ ਵਧੀਆ ਮਾਤਾ ਦਾ ਜਿਹੜਾ ਬਣਾਇਆ ਹੋਇਆ ਇਹਨਾਂ ਨੇ ਸ਼ਿਵਜੀ ਜੀ ਦਾ, ਤੇ ਬਹੁਤ ਵਧੀਆ ਜੀ ਉਹ।
ਇੱਥੇ ਝੂਲਿਆਂ ਵਿੱਚ ਤੁਸੀਂ ਝੂਟੇ ਲਏ ਨੇ?
ਹਾਂਜੀ ਅੰਕਲ ਜੀ, ਆਹ ਵਾਲਾ ਲਿੱਤਾ ਜੀ, ਬਹੁਤ ਵਧੀਆ ਜੀ, ਮਤਲਬ ਪੂਰਾ ਦਿਲ ਸਹਿਮ ਗਿਆ ਜੀ।
ਤੁਸੀਂ ਕੀ ਕਹਿਣਾ ਚਾਹੋਗੇ?
ਬਹੁਤ ਵਧੀਆ, ਇੱਕ ਵਾਰੀ ਜ਼ਰੂਰ ਵਿਜ਼ਿਟ ਕਰੋ ਆ ਕੇ।
ਕਿਸ ਤਰ੍ਹਾਂ ਦਾ ਲੱਗ ਰਿਹਾ ਇੱਥੇ ਬੱਚਿਆਂ ਦੇ ਨਾਲ ਆ ਕੇ?
ਸਰ, ਬਹੁਤ ਅੱਛਾ ਲੱਗ ਰਿਹਾ। ਇੱਕ ਤਾਂ ਸੈਟਰਡੇ ਦਾ ਦਿਨ ਆ, ਬੱਚਿਆਂ ਨੂੰ ਟਾਈਮ ਦੇਣਾ, ਫੈਮਲੀਆਂ ਸਪੈਂਡ ਕਰਨਾ, ਬਹੁਤ ਅੱਛੀ ਜਗ੍ਹਾ, ਬਹੁਤ ਅੱਛਾ ਅਰੇਂਜਮੈਂਟ ਹੋਇਆ ਆ। ਸਾਰੇ ਝੂਲੇ ਨਵੇਂ ਨੇ, ਅੱਛੇ ਨੇ, ਐਡਵੈਂਚਰਸ ਨੇ, ਬਹੁਤ ਅੱਛਾ ਅਰੇਂਜਮੈਂਟ ਹੋਇਆ ਹੋਇਆ।
ਹਾਂਜੀ ਬਾਈ ਜੀ, ਤੁਸੀਂ ਕੀ ਕਹਿਣਾ ਚਾਹੋਗੇ?
ਮੈਂ ਤਾਂ ਇਹ ਕਹਿਣਾ ਵੀ ਇਹ ਬਹੁਤ ਵਧੀਆ ਜੀ। ਪਹਿਲਾਂ ਮੈਂ ਇਹਨਾਂ ਨੂੰ ਲੈ ਕੇ ਆਉਂਦਾ ਹੁੰਦਾ ਸੀ ਤੇ ਹੁਣ ਇਹ ਗਾਹਾਂ ਜ਼ਿੰਮੇਵਾਰੀਆਂ ਨਿਭਾ ਰਹੇ ਨੇ। ਇਹਨਾਂ ਨਾਲ ਆ ਕੇ ਬੜੀ ਖੁਸ਼ੀ ਹੈ, ਇਹ ਤਾਂ ਹੈ ਹੀ ਬਹੁਤ ਵਧੀਆ, ਬਹੁਤ ਵਧੀਆ।
ਸਾਡੇ ਨਾਲ ਇਸ ਟਾਈਮ ਮੌਜੂਦ ਨੇ ਉਹ ਸਟੰਟਮੈਨ ਐਂਡ ਉਹ ਸਟੰਟ ਗਰਲ ਜਿਹੜੀ ਮੌਤ ਦੇ ਕੂਆਂ ਦੇ ਵਿੱਚ ਮੋਟਰਸਾਈਕਲ ਚਲਾਉਂਦੀ ਹੈ ਤੇ ਮੁੰਡਾ ਜੋ ਹੈ ਲੜਕਾ, ਉਹ ਵੀ ਮੋਟਰਸਾਈਕਲ ਚਲਾਉਂਦਾ ਹੈ। ਹਾਂਜੀ, ਕੀ ਹਾਲ ਹੈ ਮੈਡਮ?
जी, बढ़िया।
कहाँ से हो आप?
हम लोग यूपी से ही है।
यूपी से हो?
मुजफ्फरनगर।
हाँ जी।
मुजफ्फरनगर।
ये जो मौत का कुआं कहते हैं, इसमें बाइक चलाते हो, आपको तो कुछ डर डर तो नहीं लगता?
डर तो लगता है ऊपर वाले से, बाकी किसी से नहीं।
तो कितना समय हो गया आपको ये चलाते हुए?
हो गए 10-11 साल हो गए।
क्या इसकी एक प्रॉपर ट्रेनिंग लेनी पड़ती?
ट्रेनिंग लेनी पड़ती है पहले।
तो जब आप जाते हो, कौन कौन सी बातों को ध्यान में रखते हो?
हम ये ध्यान में रखते हैं कि हमारे वजह से किसी का दिल तो नहीं दुखाए, और हम कुछ ध्यान में नहीं रखते, बस दुआ पढ़ते, अल्लाह का नाम लेते और चलते हैं जी।
हाँ जी, हमने आपका भी स्टंट देखा है, आप बड़े अच्छे तरीके से कर रहे थे, हाथ छोड़कर भी कर रहे थे। क्या कहना चाहोगे, आपको कितना समय गया करते हुए?
4 साल हो गए लगभग।
4 साल हो गए। तो जब आपने पहले शुरुआत की थी, डर लगा था?
जी, डर तो लगा था, बहुत बार गिरे भी थे, अब गिर के ही सीखने हैं आदमी। अब पूरे परफेक्ट हो गए।
अब परफेक्ट हो गए हो, अब डर नहीं लगता है?
नहीं, अब डर नहीं लगता, अब तो प्रैक्टिस से आदत हो गई।
जैसे नाम ही मौत का कुआं है, आपको जब करते हो आप बाइक चलाते हो, दो दो बाइक भी चलती हो, तो कि बीच में किसी के लगने का डर तो नहीं होता है?
आगे पीछे देख के चलते हैं हम लोग, ऊपर चलते हैं, जब ध्यान रखते हैं आगे पीछे, उस हिसाब से चलाते हैं।
पूरा बैलेंस बना के चलते हो?
बैलेंस तो बना लेते हैं, अगर कुछ मिस्टेक हो जाएगी उसमें कुछ नहीं कर सकते। ये तो मौत का कुआं है, रियल खेल है, इसमें कभी भी कुछ भी हादसा हो तो कुछ नहीं कर सकते।
यानी कि जान को रिस्क में लेकर।
हाँ, जान को रिस्क में लेके ऐसे चलाते हैं, पब्लिक के लिए, पब्लिक फैमिली के लिए, अपने बच्चों के लिए हम लोग करते हैं। मेरा लड़का है, मेरा बेटा है।
ਹਾਂਜੀ ਭਾਜੀ, ਜਿਹੜਾ ਤੁਹਾਡਾ ਗ੍ਰੇਟ ਦੁਸਹਿਰਾ ਦੀਵਾਲੀ ਮੇਲਾ ਆ, ਇਹ ਕਿੰਨੇ ਚਿਰ ਤੋਂ ਕਰਵਾ ਰਹੇ ਹੋ? ਹੁਣ ਐਤਕੀ ਦਰਸ਼ਕਾਂ ਵਾਸਤੇ ਕੀ ਲੈ ਕੇ ਆਏ ਹੋ?
ਸਰ, ਐਤਕੀ ਅਸੀਂ ਮਰਮੇਡ ਸ਼ੋਅ ਲੈ ਕੇ ਆਏ ਹਾਂ, ਲੰਡਨ ਸਨੋ ਸਿਟੀ ਲੈ ਕੇ ਆਏ ਹਾਂ ਲੋਕਾਂ ਵਾਸਤੇ, ਤੇ ਹੋਰ ਇਸ ਵਿੱਚ ਤੁਹਾਨੂੰ ਕਈ ਅਮਰਨਾਥ ਯਾਤਰਾ ਦਾ ਮਾਡਲ ਵੀ ਦੇਖਣ ਨੂੰ ਮਿਲੂਗਾ ਤੇ ਕਈ ਇੰਟਰਨੈਸ਼ਨਲ ਝੂਲੇ ਦੇਖਣ ਨੂੰ ਮਿਲੂਗੇ, ਜਿਸ ਦਾ ਤੁਸੀਂ ਮੇਲੇ ਦੇ ਵਿੱਚ ਆ ਕੇ ਦੁਰਗਾ ਮਾਤਾ ਮੰਦਿਰ ਦੇ ਸਾਹਮਣੇ ਗਵਰਨਮੈਂਟ ਗਰਲਸ ਗਵਰਨਮੈਂਟ ਕਾਲਜ ਦੀ ਗਰਾਊਂਡ ਦੇ ਵਿੱਚ ਆ ਕੇ ਆਨੰਦ ਲੈ ਸਕਦੇ ਹੋ। ਇਸ ਮੇਲੇ ਦੇ ਵਿੱਚ ਤੁਹਾਨੂੰ ਹੋਰ ਵੀ ਕਈ ਬਿਹਤਰੀਨ ਚੀਜ਼ਾਂ ਦੇਖਣ ਨੂੰ ਮਿਲੂਗੀਆਂ ਜੋ ਨਵੀਆਂ ਹੈ ਬਿਲਕੁਲ, ਜੋ ਤੁਸੀਂ ਇੱਥੇ ਪਹਿਲੇ ਕਦੀ ਨਹੀਂ ਦੇਖੀਆਂ ਹੋਣਗੀਆਂ, ਜਿਸ ਨੂੰ ਤੁਸੀਂ ਇੱਥੇ ਮੇਲੇ ਦੇ ਵਿੱਚ ਆ ਕੇ ਪ੍ਰੋਪਰ ਦੇਖ ਸਕਦੇ ਹੋ, ਘੁੰਮ ਸਕਦੇ ਹੋ। ਸ਼ਾਪਿੰਗ ਕਰਨੀ ਚਾਹੋ, ਸ਼ਾਪਿੰਗ ਕਰ ਸਕਦੇ ਹੋ। ਸ਼ਾਪਿੰਗ ਦੇ ਸਟਾਲਸ ਵੀ ਲੱਗੇ ਹੋਏ ਨੇ, ਖਾਣ ਪੀਣ ਦੇ ਫੂਡਸ ਦੇ ਸਟਾਲਸ ਲੱਗੇ ਹੋਏ ਨੇ, ਬਾਹਰੋਂ ਕਈ ਸਟਾਲਸ ਆ ਕੇ ਲੱਗੇ ਹੋਏ ਨੇ। ਤੁਸੀਂ ਆਰਾਮ ਨਾਲ ਆ ਕੇ ਮੇਲੇ ਦਾ ਪੂਰਾ ਆਨੰਦ ਲੈ ਸਕਦੇ ਹੋ, ਜਿਸ ਦੀ ਤੁਹਾਨੂੰ ਕੋਈ ਵੀ ਟੈਨਸ਼ਨ ਲੈਣ ਦੀ ਜ਼ਰੂਰਤ ਨਹੀਂ ਹੈ। ਇਸ ਵਿੱਚ ਤੁਸੀਂ ਦੇਖਣਾ ਚਾਹੋਗੇ ਤਾਂ ਕਈ ਐਸੇ ਇੰਟਰਨੈਸ਼ਨਲ ਝੂਲੇ ਨੇ ਜੋ ਆਪਣੇ ਨਾਰਥ ਵਿੱਚ ਪਹਿਲੇ ਕਦੀ ਨਹੀਂ ਆਏ। ਇਸ ਵਿੱਚ ਤੁਹਾਨੂੰ 3D ਜੋਕਰਸ ਦਾ ਵੀ ਆਨੰਦ ਮਿਲੂਗਾ, ਲਾਈਵ ਮਰਮੇਡ ਸ਼ੋਅ ਦਾ ਵੀ ਆਨੰਦ ਮਿਲੂਗਾ। ਇੱਕ ਛੱਤ ਦੇ ਨੀਚੇ ਤੁਸੀਂ ਕਈ ਨਵੀਆਂ ਤੋਂ ਨਵੀਆਂ ਚੀਜ਼ਾਂ ਦਾ ਆਨੰਦ ਲੈ ਸਕਦੇ ਹੋ।
ਜਿਹੜਾ ਲਾਈਵ ਮਰਮੇਡ ਸ਼ੋਅ ਹੈਗਾ, ਇਹ ਜਿਹੜਾ ਤੁਸੀਂ ਕਨਸੈਪਟ ਪਹਿਲੀ ਵਾਰ ਲੈ ਕੇ ਆਏ ਹੋ, ਇਹ ਤੁਸੀਂ ਕੀ ਮਾਈਂਡ 'ਚ ਆਇਆ ਕਿ ਤੁਸੀਂ ਇਹ ਸ਼ੋਅ ਲੈ ਕੇ ਆਓ?
ਸਰ, ਇੱਕ ਨਵੀਂ ਚੀਜ਼ ਲੈ ਕੇ ਆਏ ਹਾਂ ਲੋਕਾਂ ਵਾਸਤੇ। ਹਰ ਸਾਲ ਦੀ ਤਰ੍ਹਾਂ ਇਸ ਵਾਰੀ ਜਿੱਦਾਂ ਪਿਛਲੇ ਦੁਬਈ ਸਿਟੀ ਲੈ ਕੇ ਆਏ, ਲੰਡਨ ਸਿਟੀ ਲੈ ਕੇ ਆਏ ਹਾਂ, ਹਰ ਸਾਲ ਅਸੀਂ ਕੁਛ ਨਾ ਕੁਛ ਨਵੇਂ ਲੈ ਕੇ ਆਈਦਾ, ਉਸੇ ਤਰ੍ਹਾਂ ਇਸ ਵਾਰੀ ਵੀ ਕੁਛ ਨਵਾਂ ਲੈ ਕੇ ਆਏ ਤੇ ਲੋਕਾਂ ਨੂੰ ਕੋਈ ਨਵਾਂ ਦਿਖਾਉਣਾ ਚਾਹੁੰਦੇ ਹਾਂ।
ਕਿੰਨੇ ਕੁ ਸਟਾਲਸ ਇੱਥੇ ਲੱਗੇ ਹੋਏ ਨੇ?
40 ਤੋਂ 50 ਸਟਾਲਸ ਹੈਗੇ ਨੇ ਸਰ, ਅਲੱਗ-ਅਲੱਗ ਵੈਰਾਈਟੀ ਦੇ।
ਤੇ ਕਿੰਨੇ ਕੁ ਇੱਥੇ ਲੁਧਿਆਣਾ ਵਾਸੀ ਵਿਜ਼ਟਰ ਆਉਣ ਦੀ ਆਸ ਹੈਗੀ ਤੁਹਾਨੂੰ?
ਕੁਛ ਤਾਂ ਸਾਰੇ ਲੁਧਿਆਣੇ ਨੂੰ ਅਪੀਲ ਕਰਾਂਗੇ, ਵੱਧ ਚੜ੍ਹ ਕੇ ਆ ਕੇ ਇਸ ਮੇਲੇ ਦਾ ਆਨੰਦ ਮਾਣੋ।
ਜਿਹੜੀ ਮਰਮੇਡਸ ਨੇ, ਇਹ ਓਰੀਜਨਲ ਨੇ?
ਹਾਂਜੀ ਸਰ, ਓਰੀਜਨਲ ਹੈ ਜੀ।
Okay okay. ਅਕਸਰ ਤੁਸੀਂ ਜਲ ਪਰੀਆਂ ਜਾਂ ਮਰਮੇਡ ਜਿਹੜੀਆਂ ਹੈਗੀਆਂ ਬਾਹਰ ਵਿਦੇਸ਼ਾਂ ਦੇ ਵਿੱਚ ਸਮੁੰਦਰਾਂ ਦੇ ਵਿੱਚ ਹੀ ਦੇਖੀਆਂ ਹੋਣਗੀਆਂ। ਇਹ ਮਰਮੇਡ ਜਿਹੜੀਆਂ ਜਲ ਪਰੀਆਂ ਨੇ, ਹੁਣ ਤੁਹਾਨੂੰ ਲੁਧਿਆਣੇ ਦੇ ਇਸ ਮੇਲੇ ਦੇ ਵਿੱਚ ਦਿਖਾਈ ਦੇਣਗੀਆਂ, ਜਿਸ ਵਿੱਚ ਤੁਸੀਂ ਦੇਖ ਸਕਦੇ ਹੋ ਇਹ ਹੂਬਹੂ ਉਹੀ ਜਲਪਰੀਆਂ ਨਜ਼ਰ ਆਉਂਦੀਆਂ ਨੇ, ਪਾਣੀ ਦੇ ਵਿੱਚ ਗੋਤੇ ਲਗਾਉਂਦੀਆਂ ਨਜ਼ਰ ਆਉਂਦੀਆਂ ਨੇ। ਇਸ ਤੋਂ ਪਤਾ ਲੱਗਦਾ ਹੈ ਕਿ ਕੁਦਰਤ ਕਿੰਨੀ ਬਲਵਾਨ ਹੈ। ਸੋ ਤੁਸੀਂ ਵੀ ਇੱਕ ਵਾਰੀ ਇਸ ਮੇਲੇ ਤੇ ਆਓ, ਆਪਣੀ ਫੈਮਿਲੀ ਨਾਲ, ਆਪਣੇ ਬੱਚਿਆਂ ਨੂੰ ਨਾਲ ਲੈ ਕੇ ਆਓ ਤੇ ਤੁਸੀਂ ਵੀ ਉਹਨਾਂ ਦੇ ਨਾਲ ਅੱਛੇ ਦਿਨ, ਅੱਛਾ ਵੀਕਐਂਡ ਔਰ ਅੱਛੀ ਦੀਵਾਲੀ ਤੁਸੀਂ ਸੈਲੀਬ੍ਰੇਟ ਕਰ ਸਕਦੇ ਹੋ। ਇਸ ਦੇ ਨਾਲ ਕੈਮਰਾ ਪਰਸਨ ਰੋਨੀ ਦੇ ਨਾਲ ਬੀ ਮਨਜੀਤ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।